ਲਓ ਵੀ ਨਿਮਰਤ ਅੱਜ ਆਪਣੇ ਘਰੇ ਆਈ ਆ, ਨਿੱਕੀ ਜੀ ਨਿਮਰਤ ਕੌਰ, ਤੇ ਇਹਦਾ ਮਨ ਪੂਰਾ ਖੁਸ਼ ਹੋ ਗਿਆ ਬੱਕਰੀਆਂ ਦੇ ਵਿੱਚ, ਮੇਮਣਿਆਂ ਦੇ ਵਿੱਚ ਆ ਕੇ। ਆਹ ਦੇਖੋ ਤੁਸੀਂ, ਬਹੁਤ ਚਿਰ ਦੇ, ਕਿੰਨਾ ਚਿਰ ਹੋ ਗਿਆ ਉਹ ਡਾਕਟਰ ਆਇਆਂ ਨੂੰ? ਅੱਧਾ ਪੌਣਾ ਘੰਟਾ ਹੋ ਗਿਆ ਨਾ?
40-45 ਮਿੰਟ ਆਰਾਮ ਨਾਲ।
ਹਾਂ।
ਆ ਇਹਦੀ ਕਾ ਵੇਖ, ਇਹਨੂੰ ਭੇਜ ਇੱਧਰ ਮੇਰੇ ਇੱਧਰ ਦੇ ਨਾ ਆ ਸੀ ਉਹ ਸੀ।
ਡਾਕਟਰ ਪਹਿਲਾਂ ਵੀ ਲੈ ਕੇ ਗਏ ਕਿਤੇ, ਜਿਵੇਂ ਅੱਜ ਆਪਣੇ ਘਰੇ ਤੁਸੀਂ?
ਹਾਂ, ਅਸੀਂ ਮਤਲਬ ਊਂ ਬੱਕਰੀਆਂ ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਬੱਕਰੀਆਂ ਦੇ ਵਿੱਚ। ਠੀਕ ਹੈ, ਜਿਵੇਂ ਬੱਚਾ ਡਰਦਾ ਹੁੰਦਾ ਪਹਿਲਾਂ ਤਾਂ ਨਾ ਵੀ ਹਾਏ ਆਹ ਕਿੱਧਰ ਆ ਗਏ ਹਨਾ।
ਨਹੀਂ ਨਹੀਂ।
ਤੇ ਇਹਨੇ ਗੁੜੀਆਂ ਨੇ ਜਮਾਂ ਹੀ ਨਹੀਂ ਕਰਿਆ ਉਵੇਂ ਹਨਾ।
ਨਾ ਨਾ, ਇਹਨੂੰ ਸ਼ੌਂਕ ਹੈ ਨਾ ਇਹ ਚੀਜ਼ ਦਾ ਬਹੁਤ ਜ਼ਿਆਦਾ। ਆਪਣੇ ਘਰ ਨਾ ਇੱਕ ਸਾਹੀਵਾਲ ਨਸਲ ਦਾ ਵੱਛਾ ਹੈ, ਸਾਹੀਵਾਲ ਗਾਂ ਦਾ।
ਠੀਕ ਹੈ।
ਤੇ ਇਹ ਉਹਨੂੰ ਪੱਠੇ ਖਵਾਉਂਦੀ ਹੁੰਦੀ ਐ। ਇਹਨੂੰ ਨਿਮਰਤ, ਵੱਛੇ ਦਾ ਨਾਮ ਕੀ ਹੈ?
ਬੱਕੂ।
ਬੱਕੂ ਨਾਮ ਆ ਉਹਦਾ। ਉਹਨੂੰ ਪੱਠੇ ਕਿਵੇਂ ਖਵਾਉਣਾ ਮੈਂ?
ਹੱਥ ਨਾਲ।
ਹੱਥ ਨਾਲ ਕਿਵੇਂ? ਐਂ ਦੱਸੀ ਕਰਕੇ। ਆ ਲੈ, ਇਹਨਾਂ ਨੂੰ ਵੀ ਕਰ ਦੇ ਫਿਰ।
ਆਹ ਵੇਖੋ ਬਈ।
ਨਿਮਰਤ ਆਹ।
ਚੱਲ ਕੋਈ ਨਹੀਂ, ਪਾ ਲਾਂਗੇ ਠਹਿਰ ਕੇ, ਕੁਛ ਨਹੀਂ ਹੁੰਦਾ, ਇਹਦਾ ਖਾਈ ਜਾਣਾ ਇਹਨਾਂ ਨੇ ਤਾਂ। ਇੱਧਰ ਵੇਖੋ ਤੁਸੀਂ, ਇਹ ਹੁੰਦੀਆਂ ਰੌਣਕਾਂ, ਵਿਹੜੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਪੂਰੀਆਂ, ਵੇਖੋ ਤੁਸੀਂ। ਐ ਡਾਕਟਰ, ਵਿਆਹ ਵਾਲੇ ਘਰੇ ਮਾਹੌਲ ਬਣਿਆ ਹੁੰਦਾ ਇਹ, ਹਨਾ?
ਹਾਂ, ਆਹੀ ਹੁੰਦਾ। ਤੂੰ ਯਾਰ, ਆਹੀ ਤਾਂ ਆਪਣੇ ਕੋਲ ਅੱਜ ਕੱਲ੍ਹ ਬੱਚੇ ਜਿਹੜੇ ਫੋਰਨ ਦੇ ਬੱਚੇ ਆ ਨਾ, ਬਹੁਤ ਦੇਖਿਆ ਮੈਂ, ਉਹ ਬਹੁਤ ਜ਼ਿਆਦਾ ਸਟ੍ਰੈਸ 'ਚ ਆ ਬੱਚੇ।
ਸਹੀ ਹੈ।
ਉਹਨਾਂ ਨੂੰ ਬਹੁਤ ਪ੍ਰੋਬਲਮ ਹੈ। ਉਹ ਮੇਰੇ ਕੋਲ ਨਾ ਕਾਫੀ ਕੇਸ ਹੁੰਦੇ ਆ, ਆਯੁਰਵੈਦਾ 'ਚ ਕੰਮ ਕਰਦੇ ਆ।
ਐ ਘੁਮਾਈ ਮਾੜੀ ਜਿਹੀ ਕੁਰਸੀ।
ਜਿਨ੍ਹਾਂ ਨੂੰ ਮਤਲਬ ਇਹ ਪ੍ਰੋਬਲਮ ਬਹੁਤ ਆ ਬੱਚਿਆਂ ਨੂੰ। ਬੱਚੇ ਪੂਰੇ ਮੈਂਟਲੀ ਸਹੀ ਨਹੀਂ।
ਠੀਕ।
ਫੋਰਨ ਦੇ ਬਹੁਤ ਬਹੁਤ ਬੱਚੇ ਆ ਜਿਹੜੇ ਕਿ ਆਪਦੀ ਮਤਲਬ ਕਿਸੇ ਦੀ ਮਾਂ ਪਿਓ ਦੀ ਗੱਲ ਨਹੀਂ ਸੁਣਦੇ, ਕੁਝ ਨਹੀਂ ਸੁਣਦੇ। ਤੇ ਇਹ ਚੀਜ਼ਾਂ ਆਪਾਂ ਉਹ ਕਰਾਉਂਦੇ ਨੇ, ਉੱਥੇ ਐਕਟੀਵਿਟੀ ਹੀ ਨਹੀਂ ਕੋਈ।
ਐਕਟੀਵਿਟੀ ਹੈ ਨਹੀਂ, ਸਹੀ ਗੱਲ।
ਇੱਥੇ ਹੁਣ ਤੁਸੀਂ ਆਪ ਦੇਖ ਲਓ, ਇਹ ਹੁਣ ਮੈਂ ਪਾਰਕ 'ਚ ਲੈ ਕੇ ਜਾਵਾਂ ਤਾਂ ਪੂਰੀ ਐਕਟੀਵਿਟੀ ਹੈ। ਸਕੂਲ ਦੇ ਵਿੱਚ ਪੂਰੀ ਐਕਟੀਵਿਟੀ ਹੈ।
ਸਹੀ ਗੱਲ ਆ।
ਤੇ ਆਹੀ ਤਾਂ ਮਾਹੌਲ ਹੈ ਯਾਰ।
ਹਾਂ।
ਉਹ ਤਾਂ ਆਪਾਂ ਇੱਕ ਕਮਰੇ ਦੇ ਵਿੱਚ ਲੈਪਟਾਪ ਦੇਤਾ, ਟੀਵੀ ਦੇਤਾ ਤੇ ਮੋਬਾਈਲ ਦੇਤਾ, ਬਸ ਉਹ ਕੰਮ ਹੈ। ਪਰ ਉਹ ਵੀ ਗਲਤ ਹੈ ਨਾ, ਉਹ ਬ੍ਰੇਨ ਤੇ ਬਹੁਤ ਅਸਰ ਪਾਉਂਦਾ।
ਸਹੀ ਗੱਲ। ਪੂਰਾ ਹੀ ਪੈਂਦਾ ਅਸਰ।
ਸਹੀ ਮੇਰੇ ਨਾ ਯਾਰ, ਆਪਾਂ ਸਾਰੀਆਂ ਨੈਚੁਰਲ ਚੀਜ਼ਾਂ ਤੋਂ ਦੂਰ ਹੋ ਗਏ।
ਹਾਂ।
ਆਯੁਰਵੈਦਾ ਤੋਂ ਦੂਰ ਹੋ ਗਏ। ਅੱਗੇ ਆਪਾਂ ਸ਼ਾਮ ਨੂੰ ਤੌੜੀ ਦਾ ਦੁੱਧ ਹੁੰਦਾ ਸੀ, ਨਾਲ ਗੁੜ ਹੁੰਦਾ ਸੀ। ਤੇ ਬੰਦੇ ਨੂੰ ਪੇਟ ਦੀ ਸਮੱਸਿਆ ਨਹੀਂ ਆਉਂਦੀ ਸੀ।
ਸਹੀ ਹੈ।
ਤੇ ਹੁਣ ਤਾਂ ਉਹ ਆਪਾਂ ਲੈਂਦੇ ਹੀ ਨਹੀਂ।
ਹਾਂ।
ਇਹ ਚੀਜ਼ ਦਾ ਫਰਕ ਹੈ ਨਾ। ਅੱਗੇ ਖਾਣਾ ਹੁੰਦਾ ਸੀ ਬੜਾ ਲਾਈਟ, 5 ਵਜੇ ਤੋਂ ਪਹਿਲਾਂ ਪਹਿਲਾਂ ਰੋਟੀ ਖਾ ਲੈਂਦੇ ਸ਼ਾਮ ਨੂੰ ਅਗਲਾ। ਠੀਕ ਹੈ, ਮੁੜ ਕੇ ਆਰਾਮ ਨਾਲ ਰਿਲੈਕਸ ਹੋ ਕੇ ਰਹਿੰਦਾ ਸੀ। ਹੁਣ ਖਾਣਾ ਖਾਂਦਾ ਸ਼ਾਮ ਨੂੰ 8 ਵਜੇ, 9 ਵਜੇ, ਮੁੜ ਕੇ ਬੈੱਡ ਤੇ ਆਰਾਮ ਨਾਲ ਲੈ ਜਾਂਦਾ, ਮੁੜ ਕੇ ਪੇਟ ਹੀ ਭਰਨਾ।
ਬਿਲਕੁਲ।
ਤੇ ਮੁੜ ਕੇ ਕਬਜ਼ ਹੋ ਗਈ। ਕਬਜ਼ ਸਭ ਤੋਂ ਜ਼ਿਆਦਾ ਬਿਮਾਰੀ ਹੈ।
ਹਾਂ।
ਤੇ ਤਾਂ ਹੀ ਤਾਂ ਪੇਸ਼ੈਂਟ ਜ਼ਿਆਦਾ। ਮੈਂ ਇਹ ਕਹਿ ਸਕਦਾ ਵੀ 70% ਪੇਸ਼ੈਂਟ ਨੂੰ ਬਿਮਾਰੀਆਂ ਨਹੀਂ।
ਸਹੀ ਹੈ।
ਤੇ ਸਿਰਫ ਇੱਕ ਸਟ੍ਰੈਸ ਹੈ, ਐਂਜ਼ਾਇਟੀ ਹੈ, ਮਤਲਬ ਬੰਦਾ ਪ੍ਰੋਬਲਮ ਇੰਨੀ ਜ਼ਿਆਦਾ ਨਹੀਂ ਹੁੰਦੀ ਜਿੰਨੀ ਕੁ ਕ੍ਰੀਏਟ ਕਰੀ ਬੈਠੇ ਆ।
ਸਹੀ ਗੱਲ ਹੈ।
ਜਿੰਨੀ ਮਤਲਬ ਕ੍ਰੀਏਟ ਕੀਤੀ ਹੈ। ਬਿਮਾਰੀ ਥੋੜੀ ਤੇ ਉਹਨੂੰ ਸਟ੍ਰੈਸ ਲੈ ਕੇ ਉਹਨੂੰ ਕਰੀ ਬਾਹਰ।
ਸਹੀ ਗੱਲ, ਸਟ੍ਰੈਸ ਦੇ ਨਾਲ ਹੀ ਹੋਏ ਪਏ ਲੋਕ, ਦਵਾਈਆਂ ਖਾਈ ਜਾਂਦੇ ਆ ਨਾ।
ਹਾਂ ਯਾਰ, ਤੇਜ਼ਾਬ ਹਜੇ ਬਣੇ ਨਾ ਬਣੇ, ਤੂੰ ਪਹਿਲਾਂ ਹੀ ਸੋਚ ਲੈਂਦਾ ਤੇਜ਼ਾਬ।
ਪਹਿਲਾਂ ਹੀ ਸੋਚ ਲੈਂਦੇ ਆ। ਉਹ ਸੋਚਣ ਨਾਲ ਹੀ ਵਾਲੇ ਜਿਹੇ ਉੱਠਣ ਲੱਗ ਪੈਂਦੇ ਆ ਨਾ।
ਤੇ ਬੰਦੇ ਦਾ ਮਾਈਂਡ ਹੈ ਨਾ, ਮਾਈਂਡ ਸੈਟਅਪ ਹੈ, ਜਿਵੇਂ ਵੀ ਸੋਚੇਂਗਾ ਉਵੇਂ ਹੋਣਾ।
ਠੀਕ ਹੈ।
ਜੇ ਤੂੰ ਪੋਜ਼ਿਟਿਵ ਸੋਚੇਂਗਾ ਤਾਂ ਪੋਜ਼ਿਟਿਵ ਹੋਣਾ ਹੈ, ਜੇ ਤੂੰ ਨੈਗੇਟਿਵ ਸੋਚੇਂਗਾ ਤਾਂ ਨੈਗੇਟਿਵ ਹੋਣਾ।
ਸਹੀ ਗੱਲ ਆ।
ਅੱਗੇ ਆਪਾਂ ਵਧੀਆ ਖਾਣਾ ਖਾਣ ਲੱਗੇ ਨਾ, ਆਪਣਾ ਸਾਰਾ ਮਾਈਂਡ ਖਾਣੇ 'ਚ ਹੁੰਦਾ ਸੀ। ਹੁਣ ਖਾਣਾ ਖਾਂਦੇ ਹਾਂ, ਦਿਮਾਗ ਆਪਣਾ ਹੁੰਦਾ ਟੀਵੀ 'ਚ।
ਟੀਵੀ 'ਚ ਜਾਂ ਮੋਬਾਈਲ 'ਚ।
ਜਾਂ ਮੋਬਾਈਲ 'ਚ, ਤੇ ਜਾਂ ਉੱਧਰੋਂ ਕੁਦਰਤੀ ਹਰ ਇੱਕ ਬੰਦਾ ਫੋਰਨ ਬੰਦਾ ਗਿਆ, ਉਸ ਟਾਈਮ ਤੇ ਉਹਨਾਂ ਦਾ ਕਾਲ ਆਉਣੀ ਹੁੰਦੀ ਹੈ।
ਸੁਬਾਹ ਸ਼ਾਮ ਉਹਨਾਂ ਦੇ ਵੀ ਕਾਲ ਆਉਂਦੀ ਹੈ।
ਹਾਂ।
ਉਹ ਉੱਥੇ ਇਕੱਲਿਆਂ ਦਾ ਜੀ ਨਹੀਂ ਲੱਗਦਾ, ਘੰਟਾ ਘੰਟਾ ਉਹ ਗੱਲ ਕਰਦੇ ਆ ਨਾ।
ਗੱਲਾਂ ਕਰਨੇ ਕੀ, ਤੁਸੀਂ ਇੱਕ ਨੋਟ ਕਰੋ, ਜਿਹੜੇ ਬੱਚੇ ਫੋਰਨ ਗਏ ਨਾ, ਤੁਹਾਡੀ ਬੇਟੀ ਫੋਰਨ ਗਈ ਹੈ।
ਹਾਂ।
ਰੀਅਲ ਦੱਸੀਂ, ਤੈਨੂੰ ਸਟ੍ਰੈਸ ਕਿੰਨਾ ਹੈ?
ਪੂਰਾ ਹੀ ਆ, ਬਹੁਤ ਜ਼ਿਆਦਾ।
ਤੇ ਕਿੰਨਾ ਉਹਨੂੰ ਤੁਸੀਂ ਉਹ ਕਰਦੇ ਹੋ, ਤੇ ਉਹਨੂੰ ਵੀ ਸਟ੍ਰੈਸ ਹੈ।
ਉਹਨੂੰ ਵੀ ਹੈ।
ਤੇ ਫਿਰ ਕੋਈ ਲਾਈਫ ਹੈ?
ਜਦੋਂ ਹੁਣ ਉਹਨੇ ਕੰਮ ਤੇ ਜਾਣਾ ਹੁੰਦਾ, ਮੰਨ ਕੇ ਚੱਲੋ, ਉਦੋਂ ਅੱਧਾ ਘੰਟਾ 20 ਮਿੰਟ ਪੈਦਲ ਵੀ ਤੁਰਦੀ ਆ ਤੇ ਫੋਨ ਤੇ ਉਹਨੇ ਗੱਲ ਕਰਨੀ ਹੁੰਦੀ ਆ।
ਤੇ ਉਹਦੇ ਕੋਲ ਹੋਰ ਕੋਈ ਸਾਧਨ ਨਹੀਂ ਨਾ।
ਸਾਧਨ ਹੈ ਨਹੀਂ।
ਉਹ ਓਨੇ ਟਾਈਮ ਤੇ ਆਪਦਾ ਟਾਈਮ ਪਾਸ ਕਰਦੀ ਹੈ। ਤੇ ਉਹ ਗੱਲਾਂ ਕਰਦੀ ਹੈ।
ਜੇ ਕਈ ਵਾਰੀ ਫੋਨ ਨਾ ਚੱਕਿਆ ਜਾਵੇ ਤਾਂ ਗੁੱਸੇ ਵੀ ਹੋ ਜਾਂਦੀ, ਤੁਸੀਂ ਮੇਰਾ ਫੋਨ ਨਹੀਂ ਚੱਕਿਆ।
ਯਾਰ, ਇਹੋ ਜਿਹੀਆਂ ਫੈਮਲੀਆਂ ਦੇਖੀਆਂ ਮੈਂ ਗੁਰਜੀਤ, ਜਿਨ੍ਹਾਂ ਦੇ ਇੱਕ ਇੱਕ ਬੇਟਾ ਫੋਰਨ ਗਿਆ ਨਾ, ਉਹਨਾਂ ਦੇ ਮਦਰ ਫਾਦਰ ਸਟ੍ਰੈਸ 'ਚ ਹੈ।
ਸਟ੍ਰੈਸ 'ਚ ਆ।
ਬੁਰਾ ਹਾਲ ਆ ਉਹਨਾਂ ਦਾ।
ਬਹੁਤ ਬਹੁਤ ਦਵਾਈਆਂ ਖਾਈ ਜਾਂਦੇ ਆ।
ਹਾਂ, ਉਹ ਐਂਜ਼ਾਈਟੀ ਦੀਆਂ ਦਵਾਈਆਂ ਖਾਈ ਜਾਂਦੇ ਆ, ਸਟ੍ਰੈਸ ਦੀਆਂ ਦਵਾਈਆਂ ਖਾਈ ਜਾਂਦੇ ਆ।
ਬਿਲਕੁਲ।
ਬਿਨਾਂ ਵਜ੍ਹਾ ਮਤਲਬ ਕੋਈ ਲਾਈਫ ਨਹੀਂ ਉਹਦੀ।
ਇੱਧਰ ਨੂੰ ਚਾਨਣ ਵਾਲੇ ਪਾਸੇ ਮੂੰਹ ਕਰ।
ਆ ਵੇਖ, ਪਾਣੀ ਪੀਣਾ? ਪਹਿਲਾਂ ਪਾਣੀ ਪੀ ਲੈ।
ਤੇ ਪਾਣੀ ਪੀਣਾ।
ਤੇਹ ਲੱਗੀ ਹੋਊਗੀ ਹੁਣ। ਪਾਣੀ ਵੀ ਪੀਣਾ ਹਨਾ ਵੀ।
ਪਾਣੀ ਪੀ ਲੈ। ਹਾਂ, ਮੈਂ ਵੀ ਪਾਣੀ ਲੈ ਲੂੰਗਾ।
ਓਏ, ਇਹ ਨਿਮਰਤ ਦਾ ਸਟ੍ਰੈਸ ਸਾਰੀ ਲਹਿ ਗਈ ਅੱਜ, ਹਨਾ?
ਇੱਕ ਦਲਜੀਤ, ਮੇਰੀ ਗੱਲ ਸੁਣ ਯਾਰ, ਪੰਜਾਬ ਨਾਲ ਦੀ ਕਿਤੇ ਰੀਸ ਨਹੀਂ ਤੇ ਨਾ ਇਦੋਂ ਰਿਚ ਕੋਈ ਪਰਸਨ ਹੈਗਾ ਪੰਜਾਬ 'ਚ।
ਬਿਲਕੁਲ ਸਹੀ ਗੱਲ ਆ ਬਾਈ।
ਹਾਂ, ਪੰਜਾਬ ਦੇ ਵਿੱਚ ਤੂੰ ਮੰਨ ਕੇ ਚੱਲ ਵੀ ਇੱਥੇ ਕੋਈ ਪ੍ਰੋਬਲਮ ਆ ਗਈ, ਆਫਤ ਆ ਗਈ, ਤੈਨੂੰ ਕਿਸੇ ਚੀਜ਼ ਦੀ ਲੋੜ ਹੈਗੀ ਹੈ? ਤੂੰ ਤਾਂ ਰਾਜਾ ਹੈ।
ਰਾਜਾ।
ਬਸ ਆਪਣੇ ਦਿਮਾਗ ਦੇ ਵਿੱਚ ਇੱਕ ਨੌਕਰੀ ਪੇਸ਼ਾ ਵੀ ਆਪਾਂ ਨੌਕਰ ਬਣ ਗਏ ਬਸ।
ਨੌਕਰੀ ਕਾਹਦੀ, ਗੁਲਾਮੀ ਹੈ ਬਈ ਉਹਦਾ ਯਾਰ।
ਨੌਕਰ, ਕਿਤੇ ਵੀ ਚਲੇ ਜਾਓ, ਨੌਕਰ ਆ ਆਪਾਂ ਵੀ, ਆਪਾਂ ਨੂੰ ਇੱਕ ਐਂ ਲੱਗਦਾ ਵੀ ਆਪਾਂ ਸਰਦਾਰ ਹੀ ਆ।
ਉਹ ਤੂੰ ਜਿਹੜੀ ਡਿਪਰੈਸ਼ਨ ਦੀ ਗੱਲ ਕਰੀ, ਸਟ੍ਰੈਸ ਦੀ ਗੱਲ ਕਰੀ, ਉਹ ਤਾਂ ਸਭ ਤੋਂ ਜ਼ਿਆਦਾ ਆ। ਆਹ ਵੀਡੀਓ ਵੀ ਵੇਖਦੇ ਹੋਣਗੇ, ਮਾਂ ਬਾਪ ਵੀ ਵੇਖਣਗੇ ਵੀਡੀਓ, ਆਪਣੀ ਵੀਡੀਓ ਵਧੀਆ ਵੇਖਦੇ ਆ ਵੀ ਜਿਹੜੇ ਜਿਨ੍ਹਾਂ ਦੇ ਵੀ ਬੱਚੇ ਬਾਹਰ ਗਏ ਆ, ਉਹ ਬੋਲ ਕੇ ਨਹੀਂ ਕਹਿੰਦੇਗੇ, ਪਰ ਅੰਦਰੋਂ ਅੰਦਰ ਹੀ ਖਾਧੇ ਪਏ ਆ।
ਨਹੀਂ ਜੀ ਨਹੀਂ, ਮੈਂ ਬਹੁਤ ਨੋਟ ਕਰਦਾ ਜਦੋਂ ਏਦਾਂ ਦੇ ਵਿੱਚ। ਯਾਰ, ਹੋਰ ਉਦਾਹਰਨ ਦੱਸ, ਇਹ ਮਾਸੀ ਨੂੰ ਮੈਂ ਦਵਾਈ ਦਿੰਦਾ ਹੁੰਦਾ ਸੀ ਨਾ, ਇਹਦਾ ਬੁਰਾ ਹਾਲ ਸੀ।
ਸਹੀ ਗੱਲ ਆ।
ਇਹ ਐਂ ਅੱਖਾਂ ਭਰ ਆਉਂਦੀ ਸੀ। ਹਾਂ। ਤੁਹਾਡੇ ਘਰੇ ਆ ਪਸ਼ੂ ਆਏ ਨਾ, ਤੇ ਉਹ ਵੇਖ ਲੈ ਫਿਰਦੀ ਹੈ ਨਾ ਕੁਛ, ਉਸ ਤੋਂ ਬਾਅਦ ਦਵਾਈ ਨਹੀਂ ਲਈ। ਆਹੀ ਚੀਜ਼ਾਂ ਨਾ।
ਹਾਂ।
ਤੇ ਮੈਂ ਬਹੁਤ ਲੋਕ ਦੇਖਿਆ ਬਿਨਾਂ ਵਜ੍ਹਾ ਫਾਲਤੂ ਦਵਾਈਆਂ ਲੈ ਕੇ, ਬਿਨਾਂ ਵਜ੍ਹਾ ਮਤਲਬ
ਢੇਰ ਲੱਗੇ ਪਏ ਲੋਕਾਂ ਦੇ ਘਰਾਂ ਦੇ ਵਿੱਚ ਬਈ ਦਵਾਈਆਂ ਦੇ, ਮੈਡੀਕਲ ਖੁੱਲ੍ਹੇ ਹੋਏ ਆ।
ਹਾਂ।
ਆਪਾਂ ਨਾ ਬਿਨਾਂ ਵਜ੍ਹਾ ਉਹ ਕਰਨ ਲੱਗ ਗਏ ਵੀ ਬੰਦ ਕਰਨ ਲੱਗ ਗਏ ਖਾਣਾ ਪੀਣਾ, ਵੀ ਆਪਣਾ ਸਹੀ ਖਾਣਾ ਪੀਣਾ ਨਹੀਂ।
ਹਾਂ, ਉਹ ਫੀਡ ਭਿਉਂਦੇ ਉਹਨੇ ਪੱਠੇ ਨਾ ਕੁਤਰੇ ਤਾਂ ਨਾ ਕੁਤਰਾਂਗੇ, ਕੋਈ ਚੱਕਰ ਨਹੀਂ।
ਹੁਣ ਕੁੱਕਰ 'ਚ ਸਬਜ਼ੀ ਬਣਾ ਲੈਂਦੇ ਆਪਾਂ ਤੇ 5 ਮਿੰਟਾਂ 'ਚ ਸਬਜ਼ੀ ਬਣ ਜਾਂਦੀ, ਬਣਦੀ ਨਹੀਂ, ਉਹ ਗਲਦੀ ਹੈ।
ਹੂੰ। ਗਲਦੀ ਹੈ ਬਾਈ, ਸਹੀ ਗੱਲ ਆ।
ਹਾਂ, ਜਿਹੜੀ ਚੁੱਲ੍ਹੇ 'ਤੇ ਸਬਜ਼ੀ ਬਣਾਉਣੇ ਆਪਾਂ, ਬਸ ਤੁਹਾਡੇ ਘਰ ਤੌੜੀ ਵਾਲਾ ਦੁੱਧ ਵੀ ਕਹਿੰਦਾ ਹੁੰਦਾ ਸੀ, ਯਾਦ ਹੈ?
ਅਸੀਂ ਤਾਂ ਹੁਣ ਵੀ ਆ ਮੱਝ ਸੂਈ ਆ ਸੱਜਰ, ਤੇ ਮੈਂ ਤਾਂ ਇਹਨਾਂ ਨੂੰ ਆਖਿਆ ਮੈਂ ਹਾਰੇ ਦੇ ਵਿੱਚ ਦੁੱਧ ਧਰਿਆ ਕਰਾਂਗੇ, ਘਿਓ ਜੋੜਾਂਗੇ। ਵੀ ਮੰਨ ਕੇ ਚੱਲੋ ਬਈ ਤੁਸੀਂ ਵੀ ਪੈਸੇ ਤਾਂ ਜਿੰਨੇ ਮਰਜ਼ੀ ਆਈ ਜਾਣ, ਉਹ ਤਾਂ ਖੱਡਾਂ 'ਚ ਵੜੀ ਜਾਣੇ ਪੈਸੇ ਤਾਂ, ਪਰ ਆਪਦਾ ਸਿਹਤ ਦਾ ਵੀ ਖਿਆਲ ਰੱਖਣਾ ਚਾਹੀਦਾ ਹੈ ਨਾ।
ਹੂੰ। ਯਾਰ ਮੇਰੀ ਗੱਲ ਸੁਣ, ਮੇਰੇ ਨਾਲ ਸੀ ਨਾ ਗਰੁੱਪ ਸੀ ਸਾਡਾ ਪੜ੍ਹਦਿਆਂ ਦਾ, ਅਸੀਂ ਤੁਹਾਡੇ ਨਾਲ ਸੁਖਦੀਪ ਵੀ ਮੇਰੇ ਨਾਲ ਸੀ।
ਹੂੰ। ਆ ਪਰਮ ਬਾਈ ਨੇ ਕਮੈਂਟ ਕਰਿਆ ਆਪਾਂ ਨੂੰ, ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ।
ਅੱਛਾ, ਤੇ ਹੁਣ ਸੁਖਦੀਪ ਹੋਰੀ ਸਾਰੇ ਮੇਰੇ ਨਾਲ ਪੜ੍ਹਦੇ ਸੀ, ਆਪਣੇ ਨਾਲ ਦੇ ਮੁੰਡੇ ਗੌਰਮੈਂਟ ਜੋਬ ਤੇ ਵੀ ਹੈ, ਤੇ ਆਪਾਂ ਇੱਥੇ ਵੀ ਕੰਮ ਕਰਦੇ ਹਾਂ, ਨਾਲੇ ਸਾਫ ਸੁਥਰਾ ਕੰਮ ਕੀਤਾ ਹੈ ਨਾ, ਤੇ ਸੇਮ ਹੈ ਸਭ ਕੁਝ ਉਵੇਂ।
ਹਾਂ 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 ਹਾਂ, ਸਹੀ ਹੈ। ਹੂੰ। ਕਰਦੇ ਆ। ਬਿਲਕੁਲ।
ਉਹ ਮੈਨੂੰ ਨਿੱਤ ਗੱਲਾਂ ਕਰਦੇ ਨੇ ਸੁਖਦੀਪ, ਉਹਨੇ ਹੀ ਉਹ ਕੰਮ ਕਰਦੇ ਤੇ ਉਹਨੇ ਆਪਾਂ ਅਸੀਂ ਹੈ
ਹਾਂ, ਆਹ ਸੁਖਦੀਪ ਹੋਰੀ ਕੰਮ ਤਾਂ ਕਰਦੇ, ਪਰ ਆਹ ਚੀਜ਼ ਨਹੀਂ ਮਿਲਦੀ ਗੀ ਉੱਥੇ।
ਆ ਨਾ
ਆਹ ਵੇਖ ਲੈ, ਉਹ ਗੁੜੀਆ ਤਾਂ ਉਹ ਫਿਰਦੀ ਖੇਡਦੀ ਤੇ ਇਹ ਬੁੱਕਲ 'ਚ ਬੈਠੀ ਆ।
ਨਹੀਂ ਮਿਲਦੀ, ਬ੍ਰੇਨ ਵਾਸ਼ ਹੈ ਨਾ ਬੰਦੇ ਦਾ ਬਹੁਤ ਜ਼ਿਆਦਾ ਇਹ ਚੀਜ਼ਾਂ।
ਹਾਂ, ਆਹ ਵੇਖੋ ਦੋਸਤੋ ਵੀ ਬਾਈ ਆ ਉਹਦੀ ਗੁੜੀਆ ਨੂੰ ਲੈ ਕੇ ਆਇਆ ਸੀ ਨਾਲ ਬੱਕਰੀਆਂ ਵਿਖਾਉਣ ਵਾਸਤੇ, ਉਹਦਾ ਉਹ ਖੇਡਦੀ ਫਿਰਦੀ ਆ, ਜਿਹੜੀ ਬੱਕਰੀ ਆ ਉਹ ਬਾਈ ਦੀ ਬੁੱਕਲ 'ਚ ਬੈਠੀ ਆ।
ਨਾਲੇ ਗੱਲ ਪਤਾ ਕੀ ਹੈ ਗੁਰਜੀਤ, ਆਪਾਂ ਕਿਹੜਾ ਅੱਜ ਦੇ ਮਿਲੇ 20-25 ਸਾਲ ਹੋ ਗਏ।
ਹਾਂ, ਸਹੀ ਹੋ ਗਏ।
ਹਾਂ ਤੇ ਬਸ।
ਉਹ ਗੱਲ ਤਾਂ ਕਰੀ ਜਾਂਦੇ ਸੀਗੇ ਵੀ ਪਹਿਲੇ ਡਾਕਟਰੀ ਪੇਸ਼ੇ ਦੇ ਵਿੱਚ ਜਦੋਂ ਤੁਸੀਂ ਡਾਕਟਰੀ ਪੇਸ਼ਾ ਅਪਣਾਇਆ, ਪਹਿਲੇ ਮਰੀਜ਼ ਅਸੀਂ ਸੀਗੇ।
ਹੂੰ। ਹਾਂ, ਪਹਿਲੇ ਮੇਰੇ ਆਪਣਾ ਸਿਮਰਨ ਸੀ, ਆ ਮਾਤਾ ਲੈ ਕੇ ਗਈ ਸੀ ਮੇਰੇ ਕੋਲੇ।
ਸਿਮਰਨ ਤੇ ਜਸ਼ਨ। ਹਾਂ,
ਆ ਦੋਨੇ ਸੀ, 32-33 ਰੁਪਏ ਦਿੱਤੇ ਸੀ।
32-33 ਰੁਪਏ ਬਾਈ ਕਹਿੰਦਾ ਸਾਂਭ ਕੇ ਰੱਖੇ ਹੋਏ ਆ ਨਾ, 19 ਸਾਲ ਹੋ ਗਏ, 18-19 ਸਾਲ ਸਾਂਭੇ ਹੋਏ ਕਹਿੰਦਾ।
ਹਾਂ, ਉਸ ਦਿਨ ਦਾ। ਹਾਂ, ਨਾਲੇ ਗਰੋਥ ਵੀ ਮੈਨੂੰ ਆਪੇ ਪਤਾ ਲੱਗ ਗਿਆ ਨਾ, ਆਪਾਂ ਸਾਫ ਸੁਥਰਾ ਕੰਮ ਕੀਤਾ ਤੇ ਫਰਕ ਤਾਂ ਚੀਜ਼ ਦਾ ਪੈਂਦਾ ਹੀ ਹੈ।
ਹੂੰ। ਹਾਂ, ਸਹੀ ਗੱਲ ਆ। ਬਈ ਉਹ ਉਦੋਂ ਦਾ ਤੇ ਹੁਣ ਦਾ ਤਾਂ ਬਹੁਤ ਫਰਕ ਆ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਈ ਤੁਹਾਡੀ।
ਵਾਹਿਗੁਰੂ ਨੂੰ ਪਤਾ ਯਾਰ, ਬਹੁਤ ਫਰਕ ਹੈ, ਦਿਨ ਪੂਰਾ ਦਾ ਫਰਕ ਹੈ।
ਹਾਂ। ਨਹੀਂ, ਹੁਣ ਕਿੱਥੇ ਹੈ ਤੁਹਾਡਾ, ਉਹਨੂੰ ਆਪਾਂ ਹਸਪਤਾਲ ਕਹਿ ਸਕਦੇ ਹਾਂ ਜਾਂ ਦੁਕਾਨ ਸ਼ਾਪ ਕੀ ਕਹਿ ਸਕਦੇ?
ਨਹੀਂ, ਆਪਾਂ ਆਯੁਰਵੈਦਿਕ ਕਲੀਨਿਕ ਹੈ।
ਕਲੀਨਿਕ ਆ।
ਹਾਂ, ਅੱਜ ਫਾਰਮ ਆਪਾਂ ਆਯੁਰਵੈਦਿਕ ਹੈ, ਆਪਣੇ ਕੋਲ ਸਾਰੀ ਕੰਪਨੀ ਆਯੁਰਵੈਦਿਕ ਮੈਡੀਸਨ ਹੀ ਆਉਂਦੀ ਹੈ।
ਹੂੰ। ਕਿੱਥੇ?
ਸ਼੍ਰੀ ਮੁਕਤਸਰ ਸਾਹਿਬ।
ਕਿੱਥੇ ਜੇ ਰਹਿ ਗਿਆ ਐਡਰੈਸ ਉਹਦਾ?
ਇਹ ਐਡਰੈਸ ਆਪਣਾ ਹੈਗਾ ਬੱਸ ਸਟੈਂਡ ਦੇ ਨਾਲ ਜਸ ਆਯੁਰਵੈਦਿਕ ਫਾਰਮ।
ਜਸ ਆਯੁਰਵੈਦਿਕ ਫਾਰਮਾ।
ਫਾਰਮ ਬੱਸ ਸਟੈਂਡ ਦੇ ਕੋਲ ਮੁਕਤਸਰ।
ਠੀਕ ਠੀਕ ਹੈ, ਠੀਕ ਹੈ।
ਹਾਂ।
ਸ੍ਰੀ ਮੁਕਤਸਰ ਸਾਹਿਬ ਹਨਾ।
ਹੂੰ। ਹਾਂ, ਇਹ ਚੀਜ਼ਾਂ ਨਾ,
ਤੇ ਆਹ ਵੇਖੋ ਬਾਈ ਨੂੰ ਆਹ ਪਿਆਰ ਖਿੱਚ ਕੇ ਲੈ ਕੇ ਆਇਆ ਇੱਥੇ।
ਇਹ ਤਾਂ ਨਾ ਮੈਂ ਤਾਂ ਨਾ ਹੁਣ ਬਾਗ ਲਾਇਆ, ਤੁਸੀਂ ਬਾਗ 'ਚ ਸ਼ਾਮ ਨੂੰ ਜਾ ਕੇ ਦੇਖੋ, ਵਧੀਆ ਕਮਾਈ ਵੀ ਵਧੀਆ ਕੀਤੀ ਤੇ ਮਨ ਵੀ ਖੁਸ਼ ਹੁੰਦਾ ਉੱਥੇ।
ਹੂੰ। ਠੀਕ ਹੈ। ਹਾਂ, ਸਹੀ ਹੈ। ਬਹੁਤ ਅਮਰੂਦ ਸੀਗੇ ਬਾਈ ਐਤਕੀ ਤਾਂ ਹਨਾ।
ਹਾਂ, ਵਧੀਆ ਸੀ। ਬਾਰਿਸ਼ ਥੋੜ੍ਹੇ ਜਿਹੇ ਘੱਟ।
ਕੀ ਕੀ ਰੇਟ ਵਿਕੀ ਗਏ ਆ ਬਾਈ ਅਮਰੂਦ?
ਆਪਾਂ 50 ਕੁ ਰੁਪਏ ਦਿੱਤੇ ਮੈਨੂੰ ਲੱਗਦਾ, ਸਟਾਰਟਿੰਗ ਤੋਂ 50 ਰੁਪਏ ਸੀ ਮੈਨੂੰ ਲੱਗਦਾ ਸ਼ਾਇਦ।
50 ਰੁਪਏ। ਠੀਕ ਆ।
ਵਧੀਆ ਇਨਕਮ ਕੀਤੀ ਹੈ, ਕੋਈ ਐ ਨਹੀਂ ਵੀ ਮਤਲਬ
ਹੂੰ ਹੂੰ ਹੂੰ।
ਪੂਰੇ ਲੱਗਦੇ ਸੀ ਅਮਰੂਦ ਐਤਕੀ?
ਹਾਂ।
ਬਹੁਤ ਸੀਗੇ।
ਬਹੁਤ ਵਧੀਆ ਕੀਤਾ।
ਮੈਨੂੰ ਕੀ ਪਤਾ, ਅਸੀਂ ਤਾਂ ਖਾਂਦੇ ਨਹੀਂ।
ਬਸ ਤੁਹਾਡੇ ਤਾਂ ਗਵਾਂਢ ਆ, ਤੁਸੀਂ ਤਾਂ ਲਿਆ ਸਕਦੇ ਸੀ ਨਾ।
ਨਹੀਂ, ਆਪਾਂ ਲਿਆਂਦੇ ਤਾਂ ਸੀ, ਧਰਮੇ ਨੇ ਆਪਾਂ ਨੂੰ ਦੇਤੇ ਸੀਗੇ ਉਦੋਂ। ਮੈਨੂੰ ਕਹਿੰਦਾ ਤੇਰੇ ਤਾਂ ਹਿੱਸਾ, ਫੜਾਤਾ ਮੈਨੂੰ ਲਿਫਾਫਾ।
ਅੱਛਾ।
ਮੈਂ ਲਿਆਇਆ ਸੀਗਾ।
ਅੱਛਾ।
ਲੀਡਰ ਤੇ ਉਹ ਦੋਵੇਂ ਸੀਗੇ ਮੋਟਰਸਾਈਕਲ ਤੇ।
ਗੁਰਜੀਤ, ਮੈਨੂੰ ਬਹੁਤ ਸ਼ੌਂਕ ਹੈ, ਮੈਨੂੰ ਨਾ ਗਾਈਆਂ ਦਾ ਰੱਖਣ ਦਾ ਬਹੁਤ ਸ਼ੌਂਕ ਹੈ। ਮੈਨੂੰ ਜਗ੍ਹਾ ਮਿਲੇ ਨਾ ਕਿਤੇ, ਮੈਂ ਗਾਈਆਂ ਰੱਖਾਂ, ਮੈਨੂੰ ਬਹੁਤ ਸ਼ੌਂਕ ਹੈ ਉਹ ਚੀਜ਼ ਦਾ।
ਸਭ ਤੋਂ ਵਧੀਆ ਕਿਹੜੀ ਗਾਂ ਰੱਖਣ ਦਾ ਸ਼ੌਂਕ ਆ ਬਈ, ਕਿਹੜੀ ਸਭ?
ਸਾਹੀਵਾਲ।
ਸਾਹੀਵਾਲ।
ਹਾਂ, ਸਾਹੀਵਾਲ ਦਾ ਨਾ ਦੁੱਧ ਬਹੁਤ ਵਧੀਆ ਹੁੰਦਾ। ਤੇ ਨਾਲੇ ਉਸ ਤੇ ਜਿਹੜਾ ਘਿਓ ਆ ਜਿਹੜਾ ਆਪਾਂ, ਯਾਰ ਤੂੰ ਨਾ ਜਿਹੜਾ ਸਾਹੀਵਾਲ ਦਾ ਦੁੱਧ ਹੈ ਜਾਂ ਮੱਝ ਦਾ ਦੁੱਧ, ABC ਕੋਈ ਵੀ ਦੁੱਧ ਹੋਵੇ, ਪਰ ਮੱਝ ਦਾ ਹੋਵੇ ਜਾਂ ਆਪਣਾ ਆਹ, ਇੱਕ ਨਾ ਆਪਾਂ ਉਹ 'ਚ ਪੈ ਗਏ ਜ਼ਿਆਦਾ ਮਾਡਰਨ 'ਚ।
ਹਾਂ।
ਤੁਸੀਂ ਨਾਰਮਲ ਖੁਰਾਕਾਂ ਪਾਓ ਆਪਣੀਆਂ ਤੇ ਮੈਨੂੰ ਲੱਗਦਾ ਉਹਦੇ ਨਾਲ ਵਧੀਆ ਹੋਊਗਾ।
ਸਹੀ ਹੈ।
ਤੇ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਉਹ ਕਰ ਦੁੱਧ ਘਿਓ ਹੁਣ ਤੁਸੀਂ ਅੱਗੇ।
ਨਹੀਂ, ਮੱਝ ਦੇ ਮੁਕਾਬਲੇ ਦੇ ਜਿਹੜਾ ਗਾਂ ਦਾ ਦੁੱਧ ਆ, ਕਿੰਨਾ ਕੁ ਵਧੀਆ ਮੰਨਦੇ ਤੁਸੀਂ?
ਜ਼ਿਆਦਾ ਵਧੀਆ ਹੁੰਦਾ।
ਬੱਕਰੀ ਦਾ?
ਬੱਕਰੀ ਦਾ ਵੀ ਵਧੀਆ।
ਠੀਕ ਆ।
ਯਾਰ ਜੇ ਹਰ ਇੱਕ ਬੰਦੇ ਸੂਟੇਬਲ ਹੈ ਨਾ, ਕਿਸ ਨੂੰ ਕਿਸ ਤਰ੍ਹਾਂ ਦਾ ਸੂਟ ਆ। ਹੁਣ ਬੱਕਰੀ ਵਾਲੇ ਤੁਸੀਂ ਉਹ ਮਾਲ ਚਾਰਦੇ ਆ, ਤੁਰਦੇ ਬੱਕਰੀਆਂ, ਉਹਨਾਂ ਬੰਦਿਆਂ ਨੂੰ ਕਦੇ ਪ੍ਰੋਬਲਮ ਦੇਖੀ ਹੈ ਕਦੇ?
ਹਾਂ। ਨਹੀਂ।
ਉਹਨਾਂ ਦਾ ਕਦੇ ਸਿਰ ਵੀ ਨਹੀਂ ਦੁਖਿਆ।
ਅਸਲ ਵਿੱਚ ਬਈ ਉਹ ਚਾਹ ਕਿਹੜੀ ਹੁੰਦੀ ਉਹਨਾਂ ਦੀ, ਤਾਂ ਦੁੱਧ ਕਾੜ ਕੇ ਪੀਤਾ ਹੁੰਦਾ।
ਤੇ ਕਿੰਨਾ ਵਧੀਆ ਨਹੀਂ ਦੁੱਧ ਤਾਂ।
ਬਾਕੀ ਪੈਦਲ ਸਫ਼ਰ ਬਹੁਤ ਬਣ ਜਾਂਦਾ ਉਹਨਾਂ ਦਾ।
ਗੁਰਜੀਤ, ਪਤਾ ਕੀ ਗੱਲ ਆ, ਆਪਾਂ ਬਿਮਾਰੀ ਬਾਹਲੀ ਖੱਟ ਲਈ। ਆਪਾਂ ਦੁੱਧ ਵੀ 5 ਮਿੰਟਾਂ 'ਚ ਉਬਾਲ ਲੈਣਾ ਤੇ ਉਹਦੇ ਵਿੱਚ ਪੱਤੀ ਪਾ ਲੈਣੀ ਹੈ ਜਾਂ ਚੀਨੀ ਪਾ ਲੈਣੀ ਹੈ। ਖੰਡ ਤਾਂ ਦੁੱਧ 'ਚ ਪਾਉਣ ਦੀ ਲੋੜ ਹੀ ਨਹੀਂ ਹੁੰਦੀ। ਦੁੱਧ ਤਾਂ ਵੈਸੇ ਹੀ ਮਿੱਠਾ ਬਹੁਤ ਹੁੰਦਾ।
ਸਹੀ ਹੈ। ਮਿੱਠਾ ਹੁੰਦਾ, ਕੜਿਆ ਹੋਇਆ ਦੁੱਧ ਮਿੱਠਾ ਹੁੰਦਾ ਬਈ।
ਤੌੜੀ ਵਾਲਾ ਦੁੱਧ ਅੱਗੇ ਲਾਲ ਹੋ ਜਾਂਦਾ ਸੀ।
ਹੁਣ ਲਾਲ ਹੀ ਕਰਿਆ ਕਰਨਾ,
ਹਾਂ।
ਹੁਣ ਨਹੀਂ ਹੁੰਦਾ ਜਮਾਂ ਲਾਲ।
ਕਰਿਆ ਕਰਨਾ ਹੁਣ।
ਅੱਗੇ ਸੁਬਾਹ ਲੱਸੀ ਪੀਣੀ, ਲੱਸੀ ਰੈੱਡ ਹੋ ਜਾਣੀ ਸੀ।
ਮੰਮੀ ਕਹਿੰਦੀ ਦੁੱਧ ਲਾਲ ਕਰਿਆ ਕਰਨਾ, ਵੇਖੋ ਕਿੱਦਾਂ ਕਰਨ ਲੱਗੂਗੀਆਂ।
ਨਹੀਂ, ਕਾੜ੍ਹਨੀ ਚ ਕਾੜਿਆ ਕਰਾਂਗੇ ਤੇ ਦੂਜਾ ਲਾਲ ਕਰਕੇ ਤੇ ਉਹੋ ਜਿਹੀ ਲੱਸੀ ਬਣਾਵਾਂਗੇ।
ਹੂੰ।
ਇਸੇ ਕੜੇ ਦੁੱਧ ਦੇ ਘਿਓ ਵਧੀਆ ਬਣਦਾ।
ਹਾਂ, ਮੈਨੂੰ
ਹਾਂ, ਕੱਚੇ ਦੁੱਧ ਤੋਂ ਮਲਾਈ ਲਾਹ ਕੇ ਪਾਈ ਦੇ ਤੇ ਘਿਓ ਬਣਦਾ ਹੀ ਨਹੀਂ।
ਬਾਪੂ ਵਾਲੀ ਗੱਲ ਬਹੁਤ ਯਾਦ ਆਉਂਦੀ ਹੁੰਦੀ ਹੈ।
ਹੂੰ।
ਉਹ ਮੈਨੂੰ ਬਹੁਤ ਕਹਿੰਦਾ ਹੁੰਦਾ ਸੀਗਾ, ਉਹ ਬੜਾ ਖੁਸ਼ ਰਹਿੰਦਾ ਸੀ ਨਾ।
ਹੂੰ।
ਖੁਸ਼ ਖੁਸ਼ ਰਹਿੰਦਾ ਸੀ।
ਹਾਂ, ਉਹ ਬੰਦੇ ਨੇ ਪੋਜ਼ਿਟਿਵਿਟੀ ਬਹੁਤ ਸੀ ਉਹ ਬੰਦੇ 'ਚ।
ਹਾਂ, ਸਹੀ ਹੈ।
ਮਤਲਬ ਜੇ ਆਪਾਂ ਸੋਚੀਏ, ਇੱਕ ਤਾਂ ਗੁਰਜੀਤ ਗੱਲ ਹੈਗੀ ਹੈ, ਮੈਨੂੰ ਕੋਠੇ ਕੱਢਦੇ ਨੇ, ਪੋਜ਼ਿਟਿਵਿਟੀ ਬਹੁਤ ਦਿੱਤੀ।
ਹੂੰ।
ਜੇ ਮੈਂ ਇੱਥੇ ਪਹੁੰਚਿਆ ਅੱਜ ਤੇ ਇਹਦੇ ਕਰਕੇ ਪਹੁੰਚਿਆ।
ਸਹੀ ਗੱਲ ਆ। ਹਾਂ।
ਪਰ ਆਪਾਂ ਵੀ ਜਿੰਨਾ ਕੁ ਸਾਥ ਹੁੰਦਾ ਕਰੀਏ।
ਫਰਕ ਤੂੰ ਵੀ ਨਹੀਂ ਰੱਖਿਆ ਕਿਸੇ ਨਾਲ।
ਨਾ ਨਾ, ਮਤਲਬ ਜਿੰਨੀ ਕੁ ਆਪਾਂ ਤੋਂ ਹੈਲਪ ਹੁੰਦੀ ਹੈ ਕਰੀਦੀ ਆ।
ਹੂੰ।
ਆਪਣਾ ਫਿਰ ਥਾਟ ਨੈਗੇਟਿਵ ਨਹੀਂ ਜੀ।
ਖੰਘ ਲੱਗੀ ਵੀ ਹੈ ਗੁੜੀਆ ਨੂੰ?
ਆਹੋ, ਥੋੜ੍ਹਾ ਜਿਹਾ ਇਹਦੇ ਨਾਲ।
ਅੱਛਾ।
ਹਾਂ, ਆ ਭੱਜੀ ਫਿਰੀ ਨਾ ਥੋੜ੍ਹਾ ਜਿਹਾ ਭੱਜ ਦੌੜ ਜ਼ਿਆਦਾ ਹੋ ਗਈ।
ਭੱਜ ਦੌੜ ਜ਼ਿਆਦੇ ਹੋ ਗਈ।
ਗਲਾ ਸੁੱਕ ਜਾਂਦਾ।
ਹਾਂ,
ਉਧਰ ਵੇਖ।
ਦੁੱਧ ਕਿਹਦਾ ਪਿਆ ਦੋ ਕੱਪਾਂ ਚ?
ਇੱਕ ਚੌੜ ਜਿਹੇ 'ਚ ਪੈ ਗਈ।
ਡਾਕਟਰ ਪੀਤਾ ਨਹੀਂ ਦੁੱਧ।
ਇਹ ਦੁੱਧ ਕਿਹੜਾ ਪਹਿਲਾਂ ਦੱਸੀ ਮਾੜਾ ਜਿਹਾ।
ਤੇ ਦੁੱਧ ਤਾਂ ਮੱਝ ਦਾ ਹੀ ਆ ਆਪਣਾ।
ਹੂੰ।
ਲਓ, ਆਪਾਂ ਗੱਲਾਂ 'ਚ ਹੀ ਰਹਿ ਗਏ ਨਾ।
ਹੂੰ।
ਆਹ ਕਿਹਦਾ ਇੱਕ?
ਜੇ ਗਰਮ
ਨਹੀਂ ਨਹੀਂ, ਦੁੱਧ ਸਹੀ ਹੈ।
ਆਹ ਕੀ ਦਾ?
ਕਿਹੜਾ?
ਆਹ ਕਿਹਨੇ ਪੀਣਾ ਹਜੇ?
ਇਹ ਮੇਰਾ ਹੋਊਗਾ।
ਤੇ ਫਿਰ ਤੂੰ ਵੀ ਪੀ ਲਾ।
ਅੱਗੇ ਨਾ ਤੁਸੀਂ ਇੱਕ ਹੋਰ ਨੋਟ ਕਰੋ, ਹਰ ਇੱਕ ਲੋਕ ਨਾ, ਮਾਤਾ ਤੈਨੂੰ ਜ਼ਿਆਦਾ ਪਤਾ ਹੋਊਗਾ
ਹੂੰ।
ਹਾਂ।
ਵੀ ਸ਼ਾਮ ਨੂੰ ਰੋਟੀ ਖਾ ਕੇ ਲੋਕੀ ਤੌੜੀ ਵਾਲਾ ਦੁੱਧ ਪੀਂਦੇ ਸੀ ਨਾ,
ਪੀਂਦੇ ਸੀ, ਹਾਂ।
ਪੀਂਦੇ ਸੀਗੇ, ਹਾਂ।
ਤੇ ਕਦੇ ਕਿਸੇ ਨੂੰ ਕੋਈ ਤਕਲੀਫ ਹੋਈ ਸੀ?
ਨਾ ਨਾ ਨਾ।
ਤੇ ਹੁਣ ਆਪਾਂ ਦੁੱਧ ਸਭ ਕੁਝ ਹੀ ਬੰਦ ਕਰਤਾ ਤੇ ਤਾਂ ਵੀ ਪ੍ਰੋਬਲਮ ਹੈ।
ਹਾਂ।
ਦੁੱਧ ਬੰਦ ਕਰਾਈ ਜਾਂਦੇ ਡਾਕਟਰ।
ਚਲੋ ਹਰ ਇੱਕ ਦੀ ਆਪੋ ਆਪਣੀ ਸੋਚ ਹੈ ਨਾ ਵੀ ਹਰ ਇੱਕ ਆਪੋ ਆਪਣੇ ਢੰਗ ਨਾਲ ਜੀਂਦਾ।
ਹਾਂ, ਸਹੀ।
ਐਕਚੁਅਲੀ ਦੁੱਧ ਤਾਂ ਬੰਦ ਹੁੰਦਾ ਨਾ, ਦੁੱਧ ਪੀ ਕੇ ਬੰਦਾ ਲਟ ਜਾਂਦਾ।
ਹਾਂ।
ਠੀਕ ਹੈ ਨਾ, ਰੋਟੀ ਖਾ ਕੇ 10 ਰੋਟੀਆਂ ਖਾ ਕੇ ਬੰਦਾ ਆਰਾਮ ਨਾਲ ਪੈਟ ਜਾਂਦਾ, ਕੋਈ ਤੁਰਨਾ ਨਹੀਂ ਕਰਨਾ ਨਹੀਂ, ਕੰਮ ਹੈ ਨਹੀਂ ਨਾ।
ਸਹੀ ਗੱਲ ਹੈ। ਹਾਂ।
ਇੱਕ ਨਾ ਇਹ ਗੁਰਦੀਪ ਆਪਾਂ ਨੈਗੇਟਿਵਿਟੀ ਵਾਲੀ ਜ਼ਿਆਦਾ ਹੈ। ਜੇ ਤੁਸੀਂ ਕਿਸੇ ਵੀ ਬੰਦੇ ਨਾਲ ਗੱਲ ਕਰੋਗੇ ਨਾ, ਉਹਨਾਂ ਨੇ ਤੁਹਾਨੂੰ ਪੋਜ਼ਿਟਿਵ ਨਹੀਂ ਕਹਿਣਾ, ਨੈਗੇਟਿਵ ਕਹਿਣਾ।
ਹੂੰ। ਬਿਲਕੁਲ। ਦੁੱਧ ਪੀਣ ਆਈ ਹੈ ਬੱਕਰੀ।
ਹੁਣ ਤੁਸੀਂ ਕਰੋਨਾ ਦੇ ਟਾਈਮ 'ਤੇ ਦੇਖ ਲਓ, ਕਰੋਨਾ ਦੇ ਟਾਈਮ ਦੇ ਵਿੱਚ ਕਿਤੇ ਕਿਸੇ ਨੂੰ ਕੁਝ ਹੋਇਆ ਸੀ?
ਹੂੰ। ਨਾ।
ਮੈਨੂੰ ਲੱਗਦਾ ਪੰਜਾਬ ਹੀ ਹੋਣਾ ਜਿਹਨੇ ਕਰੋਨਾ 'ਚ ਵੀ ਤਰੱਕੀ ਕੀਤੀ ਹੋਣੀ। ਸਹੀ ਗੱਲ ਹੈ ਨਾ, ਤੇ ਜਿਹੜੀ ਸ਼ਾਂਤੀ ਮਿਲੀ।
ਸਹੀ ਹੈ, ਬਿਲਕੁਲ। ਹਾਂ।
ਆਹ ਦੇਖ ਕਿੰਨਾ ਮੋਹ ਕਰਦੀ ਹੁਣ। ਆਹ ਚੀਜ਼ਾਂ ਕਿੱਥੇ ਯਾਰ ਮਿਲਦੀਆਂ?
ਇਹ ਤਾਂ ਹੀ ਹੈ।
ਪਾਪਾ ਨੂੰ ਬੜੀ ਰੱਖੀ।
ਆ ਲੈ।
ਹੈਲੋ ਗੁਈ, ਸਾਰੇ ਆ ਗਏ ਗੁਈ ਗੁਈ ਗੁਈ।
ਤਾਂ ਜੀ ਨਾਲ ਆਂਦਾ ਮੰਮੀ ਪੰਜਾਬ ਦੀ ਮੰਮੀ ਨੂੰ ਲਿਆਉਂਦਾ ਨਾਲ।
ਗੁਈ ਕੋ ਕੌਣ ਫੜੇਗਾ?
ਹੈ ਦਾਦੀ ਫਿਰ ਥੋੜਾ ਜਿਹਾ ਉਹ ਹੈ ਨਾ ਵੱਡੀ ਕਰਕੇ।
ਤੇਰੀ ਮੰਮੀ ਵੱਡੀ ਹੋ ਗਈ।
ਹੂੰ।
ਹੂੰ।
ਗੁਈ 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 ਗੁਈ।
ਦਾਦੀ ਵੱਡੀ, ਪੜਦਾਦੀ।
ਅੱਛਾ, ਪੜਦਾਦੀ।
ਇਹਦਾ ਨਾਂ ਕੀ ਹੈ?
ਗੁਈ
ਨੂਰੀ।
ਗੁਈ।
ਲੈ ਕਿ ਹੁਣ ਦਲਜੀਤ ਉਹ ਹੋਇਆ ਨਾ।
ਹਾਂ।
ਗੁਈ ਕੋ ਫੜਨਾ ਹੈ।
ਜੀ।
ਗੁਈ ਇਧਰ ਆਓ।
ਵੱਛੇ ਵੱਛੇ ਦਾ ਕੀ ਨਾਂ ਰੱਖਿਆ?
ਗੁਈ ਕੋ। ਬੱਕੂ।
ਬੱਕੂ।
ਹਾਂ, ਹੁਣ ਪੱਠੇ ਕਿਵੇਂ ਖਾਣਾ ਉਹਨੇ ਇਹਦੇ ਨਾਲ, ਤੇ ਕਿੰਨਾ ਮੂੰਹ ਕਰ ਦਿੰਦਾ ਵਾਧੂ।
ਵਾਧੂ।
ਕਿਹੜੇ ਸਕੂਲ ਜਾਂਦੀ ਪੜ੍ਹਨ?
ਵੱਡਾ ਕੀ ਬਣ, ਇਹ ਪੁੱਛੋ ਡਾਕਟਰ ਨੂੰ।
ਇਜ਼ ਬੋਰਿੰਗ।
ਵੱਡਾ ਹੋ ਕੇ ਕੀ ਬਣਨਾ ਤੁਸੀਂ?
ਪੁੱਤ ਦੱਸੋ ਪੜ੍ਹ।
ਵੱਡਾ ਕੇ ਡਾਕਟਰ।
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 ਕਿਹੜੇ ਸਕੂਲ ਜਾਂਦਾ ਪੜ੍ਹਨ?
ਕਾਰ ਕਿਹੜੀ ਲਿਖਣੀ
ਹੂੰ।
ਫਤਿਹ ਗਲੋਬਲ।
ਤੇ ਕਾਰ ਕਿਹੜੀ ਲੈਣੀ ਹੈ?
ਫਾਰਚੂਨਰ।
ਫਾਰਚੂਨਰ। ਅੱਛਾ। ਤੇ ਆ ਜਿਹੜੀਆਂ
इसको नहीं पड़ेगा। इधर आ जाओ ना।
ਇਧਰ ਆ ਜਾਓ ਨਾ।
ਕਿੰਨੇ ਕਲਾਸ ਪੜ੍ਹਦੀ ਹੈ?
गई।
ਇਹ ਤਾਂ ਪੁੱਛੋ ਪੁੱਤੋ ਕਿਹੜੀ ਕਲਾਸ ਤੇ ਤੁਸੀਂ?
ओ स्टेरी, ओ स्टेरी, उसको पकड़ कर रखना था बाबा।
ਹਿੰਦੀ ਵਾਲਾ ਬੋਲਦੀ ਹੈ ਨਾ।
गौरी तुम मुझसे नहीं बचकर जा सकती।
ਲਓ ਵੀ ਵੇਖੋ, ਰੌਣਕ ਲੱਗੀ ਹੋਈ ਆ ਆਪਣੇ ਇੱਕ ਬੱਚੇ ਨੇ ਕਿੰਨੀ ਰੌਣਕ ਲਾਈ ਹੈ, ਹਨਾ।
गौरी गौरी नहीं पड़ी गई, चूमची पड़ी गई।
ਇਹ ਲਾਈਵ ਲਾਈਵ ਕਰੀ ਬੈਠੇ ਤੁਸੀਂ?
ਹਾਂ।
गौरी इधर आओ मेरे बाबा, पढ़ लो ना।
ਲੈ ਉਰੇ ਆ ਬੜਾ ਆ ਬੜਾ।
ईचू मेरी चप्पल के पीछे पड़ जाएंगे बाबा।
ਮੇਰੇ ਚੱਪਲ ਮਤ ਲੈ ਲੈ।
ਚੰਗੀ।
ਡਾਕਟਰ, ਤੈਨੂੰ ਰੱਖਣੀ ਪਊਗੀ ਹੁਣ ਬੱਕਰੀ, ਹਨਾ?
ਹਾਂ, ਮੇਰਾ ਸ਼ੌਂਕ ਤਾਂ ਦੱਸ ਕੇ ਤੁਹਾਨੂੰ ਮੈਂ, ਮੇਰਾ ਸ਼ੌਂਕ ਹੈਗਾ ਵੀ ਜੇ ਮੰਨ ਕੇ ਚੱਲੋ ਆਪਾਂ ਨੂੰ ਜ਼ਰੂਰਤ ਪਈ ਤਾਂ ਸਭ ਕੁਝ ਰੱਖਾਂ। ਗਾਈਆਂ ਦਾ ਮੇਰਾ ਬੜਾ ਸ਼ੌਂਕ ਹੈ। ਤੈਨੂੰ ਪਤਾ ਨਾ ਆਪਾਂ ਗਾਈ ਵੀ ਲੈਂਦੀ ਸੀ ਕਿਰਾ।
ਉਹੀ ਲਿਆਂਦੀ ਤੇ ਮੈਨੂੰ ਦੱਸੀ।
ਇੱਕ ਨਹੀਂ, ਇੱਕ ਆਪਾਂ ਨਹੀਂ ਵਾਲੇ ਤੋਂ ਲੈਂਦੀ ਸੀ।
ਹਾਂ, ਨਹੀਂ ਵਾਲੇ ਤੋਂ।
ਵੱਡੇ ਵੱਡੇ ਸਿੰਗਾਂ ਵਾਲੀ।
ਸਹੀ ਹੈ, ਸਹੀ ਹੈ।
ਬੜਾ ਵਧੀਆ ਉਹਨੇ ਆਪਾਂ ਨੂੰ ਪ੍ਰੋਫਿਟ ਦਿੱਤਾ ਸੀ।
ਹਾਂ।
ਮਤਲਬ ਕਾਫੀ ਟਾਈਮ ਰੱਖੀ ਅਸੀਂ।
ਉਹ ਗਾਂ ਦੀ ਤਾਂ ਮੈਂ ਭੁੱਲ ਨਹੀਂ ਸਕਦਾ ਗਾ।
ਹਾਂ।
17 ਰੁਪਈਆਂ ਦਾ ਕੁੜਤਾ ਪਜਾਮਾ ਪਾ ਕੇ ਗਿਆ ਸੀਗਾ ਮੈਂ।
ਹਾਂ।
ਉਹ 17 ਦਾ ਹੀ ਸੀਗਾ।
17 ਰੁਪਈਆਂ ਦਾ ਕੁੜਤਾ ਪਜਾਮਾ ਪਾ ਕੇ।
ਆਪਾਂ ਪਹਿਲੀ ਡੀਲਿੰਗ ਸੀ ਆਪਣੀ ਨਾ।
ਪਹਿਲੀ, ਪਹਿਲੀ, ਪਹਿਲੀ।
ਹਾਂ, ਤੇ ਪਹਿਲੀ ਵਾਰ ਲਿਆ ਸੀ। ਹਾਂ। ਗਾਂ ਨੇ ਬਹੁਤ ਆਪਾਂ ਨੂੰ ਪ੍ਰੋਫਿਟ ਬਹੁਤ ਚੱਲ ਰਹੀ ਹੈ।
ਬਹੁਤ, ਬਹੁਤ ਚਿਰ ਰਹੀ ਆ ਗਾਂ।
ਆ ਦੇਖ, ਹੁਣ ਵੇਖੀਂ, ਹੁਣ ਦੇਖ ਇਹਨਾਂ 'ਚ ਵੀ ਕਿੰਨੀ ਮਮਤਾ ਹੈ ਨਾ।
ਸਹੀ ਹੈ।
ਪੂਰਾ ਕੋਲ ਹੋਣ ਲੱਗ ਗਏ।
ਹਾਂ।
ਮੋਹ ਕਰਨ ਲੱਗ ਗਈਆਂ।
ਮੋਹ ਕਰਨ ਲੱਗ ਗਏ।
ਇਹਨਾਂ ਨੂੰ ਪਤਾ ਲੱਗ ਗਿਆ ਮੈਂ ਸਾਨੂੰ ਕਿਹੜਾ ਕੁਛ ਆਂਹਦੇ ਆ।
ਪਹਿਲਾਂ ਜਮਾਂ ਨਹੀਂ ਨੇੜੇ ਆਉਂਦੀਆਂ ਸੀ।
ਤੁਸੀਂ ਨਾ, ਮੈਂ ਨਾ ਇੱਕ ਘਰੇ ਨਾ ਮੈਂ ਕੁੱਤਾ ਦੇਖਿਆ।
ਹੂੰ।
ਨਹੀਂ ਬਸ, ਉਸ ਦਿਨ ਨਾ ਘਰੇ ਉਹਨਾਂ ਦੇ ਨਾ ਜਿਹੜਾ ਵੱਡਾ ਦਾਦਾ ਸੀ, ਡੈਥ ਹੋ ਗਈ। ਉਹ ਡੈਥ ਹੋਈ ਤਾਂ ਕੁੱਤੇ ਨੇ ਰੋਟੀ ਨਹੀਂ ਖਾਧੀ।
ਐਂ ਆ ਜਿਹੜੇ ਕਰਦੇ
ਮਤਲਬ ਆ ਬਈ। ਹਫ਼ਤਾ ਪੂਰਾ ਮੈਨੂੰ ਲੱਗਦਾ ਵੀ ਮਾੜੀ ਮੋਟੀ ਉਹਨੇ ਹਫ਼ਤਾ ਪੂਰਾ ਪੂਰਾ ਸੋਗ ਮਨਾਇਆ, ਰੋਟੀ ਨਹੀਂ ਖਾਧੀ।
ਹਾਂ।
ਠੀਕ ਆ।
ਮਤਲਬ ਇੰਨਾ ਜ਼ਿਆਦਾ ਮਤਲਬ ਉਹਨੇ ਕੁੱਤੇ ਦੇ ਵਿੱਚ ਮਮਤਾ ਸੀ ਜਾਂ ਉਹ ਕੁੱਤੇ 'ਚ ਪਿਆਰ ਸੀ ਉਹ ਉਹਦੇ ਪ੍ਰਤੀ। ਆਪਾਂ ਇਹ ਚੀਜ਼ਾਂ ਨੂੰ ਗੌਰ ਮਾਰ ਦਿੰਦੇ ਆ।
ਹਾਂ।
ਲੈ ਵੀ ਘਰੋਂ ਫੋਨ ਆ ਗਿਆ ਮੈਨੂੰ ਹੁਣ।
ਹਾਂ, ਘਰੋਂ ਆਇਆ।
ਹੁਣ ਮੈਨੂੰ ਜਾਣਾ ਪਊਗਾ। ਨਿਮਰਤ, ਮੰਮਾ ਕਾ ਫੋਨ ਆ ਗਿਆ, ਜਾਣਾ ਹੈ?
ਹੁਣ ਤੁਸੀਂ ਰੋਟੀ ਖਾ ਕੇ ਜਾਇਓ।
ਨਹੀਂ।
ਨਹੀਂ, ਇਹ ਤਾਂ ਸਾਡੇ ਕੋਲੇ ਰਹਿ ਹੀ ਪਊ।
ਹਾਂ, ਚੱਲਦੇ ਆਂ।
ਨਿਮਰਤ, ਰਹਿਣਾ ਤੂੰ ਇੱਥੇ?
ਚੱਲਦੇ ਆਂ ਅਸੀਂ।
ਹੈ ਨਿਮਰਤ?
ਬੱਕਰੀ ਇਧਰ ਆਓ।
ਬੱਕਰੀ ਇਧਰ ਆਓ।
ਮੇਮਣਾ।
इसका नाम ਕੀ ਹੈ ਪਤਾ? इसका नाम ਦੇ ਕੇ ਜਰ ਦਿਓ ਤੁਸੀਂ। ਇਹਦਾ ਨਾਮ ਦਿਓ ਕੀ ਹੈ? ਪੁੱਛੋ ਤਾਂ, ਉਹ ਬਾਈ को ਪੁੱਛੋ ਨਾਮ ਕੀ ਹੈ ਇਹਦਾ?
इसको।
इसका नाम तो ਨੂਰੀ ਹੈ।
ਉਹ ਨੂਰੀ।
ਨੂਰੀ ਤਾਂ ਆਪਣੇ ਘਰੇ ਬੈਠਾ ਹੈਗਾ।
ਉਹ ਨੂਰ।
ਕਿਹਨੂੰ ਆਂਹਦੀ ਨੂਰ? ਮੁੰਡੇ ਨੂੰ?
ਨੂਰ ਤਾਂ ਗੁਰਨੂਰ ਨੂੰ ਨੂਰ ਕਹਿੰਦੀ ਹੁੰਦੀ ਹੈ।
ਅੱਛਾ।
ਉਹਨੂੰ ਧਰਮੇ ਦੇ ਮੁੰਡੇ ਨੂੰ? ਅੱਛਾ।
ਹਾਂ, ਉਹਨੂੰ ਨੂਰ ਕਹਿੰਦੀ ਹੈ।
मेरे साथ पड़ गई। कॉपी, कॉपी को कौन पढ़ेगा?
ਹੁਣ ਤੂੰ ਇੰਨੀਆਂ ਕਿੰਨੀਆਂ ਪਕੜਨੀਆਂ ਆ? ਮੈਨੂੰ ਫੜਾ ਦੇ, ਲਿਆ ਫਿਰ ਪਕੜਨੀਆਂ ਸਾਰੇ ਲੱਗਣਗੀਆਂ। ਲਿਆ ਉਰੇ ਚੱਲ।
ਜਿਹੜੀਆਂ ਪੜੀਆਂ।
ਵੇਖੀਂ ਯਾਰ, ਦਲਜੀਤ ਮੋਹ ਕਰਨ ਲੱਗ ਗਏ ਨਾ। ਉੱਤੇ ਡੱਕ ਗਿਆ। ਲੈ ਦੇਖ ਲੈ, ਲੈ ਹਨਾ। ਕਿੰਨਾ ਭੋਲਾ ਮੂੰਹ ਹੈ ਨਾ।
ਸਹੀ ਹੈ ਗੱਲ ਬਾਈ।
ये कोई इसको भी पढ़ लो रे, इसको कौन पढ़ेगा?
ਉਹਦੇ ਨਾ ਡਿੱਗ ਪਈ।
इसको ਨਿਮਰਤ ਪੜ੍ਹੇਗਾ। ਨਿਮਰਤ।
नहीं।
ਹੋਰ ਆ ਫੜਿਆ ਤਾਂ ਹੈਗਾ।
ਮੈਂ ਆਖਿਆ ਪੀ ਲਾ, ਮੈਂ ਨਹੀਂ ਪੀਣਾ?
ਨਹੀਂ ਪੀਣਾ ਗਾ। ਹੂੰ।
ਲੈ ਚਲਾਈ।
ਠੀਕ ਹੈ ਦਲਜੀਤ, ਚੱਲਦੀ ਹੁਣ ਤਾਂ ਬਹੁਤ ਟਾਈਮ ਹੋ ਗਿਆ।
ਘਰੋਂ ਹੀ ਆਈ ਜਾਂਦਾ।
ਠੀਕ ਆ ਜੀ, ਕਿਵੇਂ ਲੱਗਿਆ ਫਿਰ ਇੱਥੇ ਆਪਣਾ ਮਾਹੌਲ?
ਮੈਂ ਕਹਿੰਦਾ ਇਹ ਤਾਂ ਆਪਣਾ ਆਪਦਾ ਘਰ ਹੈ, ਬਹੁਤ ਵਧੀਆ ਲੱਗਿਆ।
ਹਾਂ, ਬਹੁਤ ਵਧੀਆ ਲੱਗਿਆ।
ਆਖੜੇ ਡੇਢ ਘੰਟਾ ਹੋ ਗਿਆ ਮੈਨੂੰ ਲੱਗਦਾ ਆਪਾਂ ਨੂੰ, ਹਨਾ, ਪਤਾ ਨਹੀਂ ਲੱਗਿਆ।
ਹੋ ਗਿਆ ਹੋਊਗਾ ਮੌਜ ਨਾਲ। ਹਾਂ,
ਇਹ ਤਾਂ ਬਹੁਤ ਆਨੰਦ ਆਇਆ।
ਬਹੁਤ ਆਨੰਦ ਆਇਆ।
ਹਾਂ। ਹੁਣ ਆਪਾਂ ਨੂੰ ਨਾ ਗਾਈਆਂ ਗੁਈਆਂ ਦਾ ਕਰਕੇ ਪ੍ਰੋਸੈਸ, ਮੈਨੂੰ ਸ਼ੌਂਕ ਹੈ, ਕਹਿੰਦੇ ਸ਼ੌਂਕ ਕਰਨਾ ਚਾਹੀਦਾ।
ਠੀਕ। ਹੂੰ। ਕਰਨਾ ਚਾਹੀਦਾ, ਸਹੀ ਗੱਲ ਆ ਬਾਈ।
ਉਹ ਦੇਖਾ ਦੇਖਾ ਨਾ।
ਪਾਪਾ
ਹਾਂ, ਇਹਨੂੰ ਲਿਆ ਉਰੇ,
ਨਹੀਂ ਨਹੀਂ ਕਰਾਂਗੀ।
ਲਿਆ ਉਰੇ,
ਕਹਾਣੀ
ਅੱਖ 'ਚ ਨਾ ਮਰਾਲੀ ਪੁੱਤ, ਲਿਆ ਉਰੇ, ਲਿਆ ਉਰੇ,
ਕੱਲ ਨੂੰ ਫੇਰ ਆਖਣਾ ਇਸ ਵੇਲੇ ਵੀ ਚੱਲ ਗਏ।
ਅੱਖ 'ਚ ਨਾ ਮਰਾਲੀ।
ਬਾਬਾ।
ਹਾਂ ਡਾਕਟਰ, ਕੱਲ ਨੂੰ ਫੇਰ ਕਹੂ ਆ ਚੱਲਣਾ ਆਪਾਂ।
ਹਾਂ ਹਾਂ, ਕਹੂਗੀ, ਹਾਂ ਕਹੂਗੀ।
ਪੱਕਾ।
ਆ ਲੈ, ਹੁਣ ਦੋ ਹੋ ਗਈਆਂ।
ਦੋਮੀ ਇੱਕ ਵੀ ਭੱਜ ਗਈ, ਹੁਣ ਮੈਂ ਇੱਕ ਵੀ ਨੂੰ ਵੀ ਫੜ ਲਿਆ।
ਉਹ ਭੱਜ ਗਈ ਹੈ। ਲੈ ਉਰੇ ਆ ਵੀ ਆ ਗਈ। ਲੈ ਹੁਣ ਬਸ ਦੋ ਬਹੁਤ ਹੈ,
ਗੱਡੀ ਦਾ ਤਾਂ ਨਹੀਂ ਪਤਾ ਲੱਗਦਾ।
ਹੂੰ।
ਦੋ ਲੈ ਜੀਏ। ਚਲੋ ਸਤਿ ਸ਼੍ਰੀ ਅਕਾਲ ਕਰਦੇ ਫਿਰ ਸਭ ਨੂੰ।
ਟਰਾਲੀ ਨਾ ਹੋਵੇ ਮਗਰ।
ਸਤਿ ਸ਼੍ਰੀ ਅਕਾਲ।
ਸਰੀ।
ਕਿਵੇਂ ਲੱਗਿਆ ਤੈਨੂੰ? ਦੱਸੋ ਕਿਵੇਂ ਲੱਗਿਆ? ਨਹੀਂ ਦਿਲਜੀਤ, ਪੁੱਛ ਇਸ ਤੋਂ ਵੀ ਕਿਵੇਂ ਲੱਗਿਆ ਇਹਨੂੰ।
ਗੋਰੀ।
ਨਿਮਰਤ, ਕਿਵੇਂ ਲੱਗਿਆ ਬਈ?
ਨਿਮਰਤ ਪੁੱਤ ਕਿਵੇਂ ਲੱਗਿਆ?
ਸੋਨਾ।
ਤੇ ਸਤਿ ਸ਼੍ਰੀ ਅਕਾਲ ਕਰਦੇ ਸਰ।
ਸੋਹਣਾ ਲੱਗਿਆ?
ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ੍ਰੀ।